ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕੋਟਨ ਦੀ ਲੈਸ ਲਾਉਣ ਦਾ ਤਰੀਕਾ, ਵੀ ਇਹਦੇ ਧਾਗੇ ਜਿਹੜੇ ਨਿਕਲਦੇ ਆਪਣੇ ਧੋਣ ਲੱਗਿਆਂ ਕੱਪੜਿਆਂ ਤੋਂ, ਉਹ ਨਾ ਨਿਕਲਣ, ਤੇ ਇਹਨੂੰ ਆਪਾਂ ਕਿਸ ਤਰ੍ਹਾਂ ਸ਼ੁਰੂ ਕਰਨਾ ਤੇ ਕਿਸ ਤਰ੍ਹਾਂ ਖਤਮ ਕਰਨਾ। ਇਸ ਤਰ੍ਹਾਂ ਆਪਾਂ ਲੈਸ ਇਹਦੀ ਲਾ ਕੇ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਨੇ ਲੈਸ ਇਹ ਸ਼ੁਰੂ ਕਰਨ ਲੱਗਿਆਂ ਨੇ ਆਹ ਨਿਸ਼ਾਨੀ ਲਾ ਲੈਣੀ ਆ, ਜਿੱਥੋਂ ਵੀ ਚੌਕ ਫੋਲਡ ਕਰਨਾ, ਤੇ ਆਪਾਂ ਇਹਦਾ ਉੱਪਰੋਂ ਥੋੜ੍ਹਾ ਜਿਹਾ ਹਿੱਸਾ ਛੱਡ ਕੇ ਇਹਨੂੰ ਆਪਾਂ ਐਂ ਅੰਦਰ ਬਾਹਰ ਨੂੰ ਫੋਲਡ ਕਰ ਲੈਣਾ। ਤੇ ਇੱਧਰਲਾ ਕੱਪੜਾ ਆਪਾਂ ਉੱਪਰ ਧਰ ਕੇ ਇਹਦੇ ਦਾ ਸਿਲਾਈ ਲਾ ਲੈਣੀ। ਜਿਹੜਾ ਉੱਪਰਲਾ ਕੱਪੜਾ ਆਪਾਂ ਅੰਦਰ ਨੂੰ ਫੋਲਡ ਕੀਤਾ ਲੈਸ ਦਾ ਹਿੱਸਾ, ਤੇ ਉਹ ਆਪਾਂ ਅੰਦਰ ਨੂੰ ਵਿੱਚ ਕਰ ਦੇਣਾ ਇਸ ਕੱਪੜੇ ਦੇ, ਟੇਢਾ ਕਰਕੇ ਵੀ ਇਹ ਬਾਹਰ ਨਾ ਨਿਕਲੇ। ਨਹੀਂ ਤਾਂ ਆਪਾਂ ਜਦੋਂ ਕੱਪੜੇ ਕੁੱਪੜੇ ਧੋਣੇ ਮਸ਼ੀਨ 'ਚ, ਚਾਹੇ ਆਪਣੇ ਕਿਤੇ ਵੀ ਅੜ ਜਾਵੇ, ਤਾਂ ਫਿਰ ਆਪਾਂ ਖਿੱਚੇ ਤੋਂ ਹੀ ਸਾਰੀ ਲੈਸ ਉੱਧੜ ਜਾਂਦੀ ਹੈ। ਇਹ ਆਪਾਂ ਤੁਹਾਨੂੰ ਇੱਕ ਹੀ ਸਿਲਾਈ ਨਾਲ ਦੱਸਦੇ ਹਾਂ ਵੀ ਕਿੱਦਾਂ ਲੈਸ ਲਾਉਣੀ ਹੈ। ਇਹ ਤਾਂ ਜਿੰਨੀ ਜਿੰਨੀ ਆਪਾਂ ਲੈਸ ਬਾਹਰ ਰੱਖਣੀ ਆ, ਉਨੀ ਉਨੀ ਆਪਾਂ ਬਾਹਰ ਛੱਡੀ ਜਾਣੀ ਲੈਸ। ਇੱਧਰੋਂ ਆਪਾਂ ਹੁਣ ਥੋੜ੍ਹੀ ਜਿਹੀ ਲੈਸ ਲਾ ਕੇ ਇੱਧਰਲੀ ਸਾਈਡ ਤੋਂ ਆਪਾਂ ਜਿੱਥੇ ਲੈਸ ਰੱਖਣੀ ਆ, ਆਪਾਂ ਇਸ ਤਰ੍ਹਾਂ ਕਰਕੇ ਕੱਪੜੇ ਨੂੰ ਫੜ ਲੈਣਾ। ਤੇ ਲੈਸ ਆਪਾਂ ਜਿੱਥੇ ਤੀਕਰ ਲੈਸ ਲਾਉਣੀ ਆ, ਆਪਾਂ ਇੱਥੋਂ ਤੀਕਰ ਲੈਸ ਨੂੰ ਐਂ ਰੱਖ ਕੇ ਇਹਨੂੰ ਸੈੱਟ ਕਰਕੇ ਰੱਖ ਲੈਣਾ ਪਹਿਲਾਂ। ਫਿਰ ਆਪਾਂ ਕੱਪੜਾ ਫੋਲਡ ਕਰਕੇ ਅੰਦਰ ਬਾਹਰ ਨੂੰ ਇਹਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ। ਜਿੰਨੀ ਕੁ ਲੈਸ ਆਪਾਂ ਬਾਹਰ ਕਰਨੀ ਆ, ਉਨੀ ਆਪਾਂ ਲੈਸ ਬਾਹਰ ਦਿਖਾਣੀ ਹੈ, ਬਾਕੀ ਆਪਾਂ ਅੰਦਰ ਬਾਹਰ ਨੂੰ ਕਰ ਦੇਣੀ। ਹੁਣ ਆਪਾਂ ਤੁਹਾਨੂੰ ਐਂਡ 'ਤੇ ਆ ਕੇ ਦੱਸਾਂਗੇ ਵੀ ਆਪਾਂ ਕਿਵੇਂ ਲੈਸ, ਆਪਾਂ ਇੰਨੀ ਕੁ ਲੈਸ ਛੱਡ ਕੇ, ਜਿੱਦਾਂ ਜਿਵੇਂ ਆਪਣੀ ਸਿਲਾਈ ਇੱਥੇ ਆਪਣਾ ਚਾਕ ਖਤਮ ਹੁੰਦਾ, ਤੇ ਉਦੋਂ ਆਪਾਂ ਇੰਚ ਕੁ ਉੱਪਰ ਨੂੰ ਛੱਡ ਕੇ ਲੈਸ ਨੂੰ ਕੱਟ ਲਾਂਗੇ। ਹੁਣ ਆਪਾਂ ਇੱਥੋਂ ਪੂਰਾ ਸਿਲਾਈ ਦੇ ਨਾਲ ਰੱਖ ਕੇ ਥੋੜ੍ਹਾ ਜਿਹਾ ਆਪਾਂ ਛੱਡ ਕੇ ਮਾਰ ਲੈਣੀ, ਕਿਉਂਕਿ ਇਹ ਲੈਸ ਚੌੜੀ ਹੁੰਦੀ ਹੈ। ਜੇ ਆਪਾਂ ਬਿਲਕੁਲ ਨਾਲ ਮਾਰਦੇ ਤੇ ਫਿਰ ਜਦੋਂ ਆਪਾਂ ਇਹਨੂੰ ਫੋਲਡ ਕਰਦੇ ਹਾਂ ਸਿੱਧਾ, ਤੇ ਉਹ ਉੱਤੇ ਹੇਠਾਂ ਜਿਹੀ ਲੈਸ ਚੜ੍ਹ ਜਾਂਦੀ ਹੈ। ਇਹਨੂੰ ਆਪਾਂ ਥੋੜ੍ਹੀ ਛੱਡ ਕੇ ਫਿਰ ਸਿਲਾਈ ਲਾ ਦੇਣੀ ਹੈ। ਜਿਹੜਾ ਆਹ ਵਾਲਾ ਹਿੱਸਾ, ਇਹਨੂੰ ਆਪਾਂ ਨੀਚੇ ਕਰ ਲੈਣਾ। ਹੁਣ ਇਹ ਵਿੱਚ ਗੁੰਮ ਹੋ ਜਾਊਗਾ। ਜੇ ਇਹਨੂੰ ਆਪਾਂ ਐਂ ਸਿਲਾਈ ਲਾ ਕੇ ਛੱਡ ਦੇਣੀ ਤੇ ਜਿਹੜੇ ਆਪਣੇ ਇਹਦੇ ਧਾਗੇ ਹੁੰਦੇ ਆ, ਇਹ ਨਿਕਲ ਜਾਂਦੇ ਆ, ਫਿਰ ਆਪਣੇ ਖਿੱਚੇ ਤੋਂ ਲੈਸ ਉਤਰ ਜਾਂਦੀ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਤੇ ਇਹਨੂੰ ਮਸ਼ੀਨ ਨੂੰ ਆਪਾਂ ਇੱਧਰਲੀ ਸਾਈਡ ਨੂੰ ਉਤਾਰ ਲੈਣਾ, ਆਪਣੀ ਲੈਸ ਬਾਹਰ ਨਾ ਨਿਕਲੇ। ਹੁਣ ਆਪਾਂ ਤੁਹਾਨੂੰ ਦੱਸਦੇ ਧਰਨ ਲੱਗੇ ਵੀ ਆਪਾਂ ਕਿਵੇਂ ਧਰਾਂਗੇ। ਇਹ ਇਸ ਤਰ੍ਹਾਂ ਇਹ ਵਿੱਚ ਹੀ ਅੰਦਰ ਹੋ ਜੂਗੀ ਫੋਲਡ। ਹੁਣ ਆਪਾਂ ਦੂਸਰੀ ਸਾਈਡ ਤੋਂ ਧਰਦੇ ਹਾਂ, ਤੁਹਾਨੂੰ ਦੱਸਦੇ ਹਾਂ।
ਹੁਣ ਆਪਾਂ ਇੱਧਰਲੀ ਸਾਈਡ ਤੋਂ ਵੀ ਇਸੇ ਤਰ੍ਹਾਂ ਹੀ ਕਰਨਾ। ਪਹਿਲਾਂ ਇਹਨੂੰ ਇੱਦਾਂ ਫੋਲਡ ਕਰ ਲੈਣਾ, ਇੱਦਾਂ ਰੱਖ ਕੇ ਇਹਨੂੰ ਆਪਾਂ ਮਸ਼ੀਨ ਦੇ ਹੇਠਾਂ ਨੱਪ ਕੇ ਕੇਰਾਂ ਰੱਖ ਲਾਂਗੇ। ਫਿਰ ਆਪਾਂ ਨੀਚੇ ਦੇਖਣਾ ਮਿਣ ਕੇ ਵੀ ਜਿਹੜੀ ਆਪਣੀ ਨਿਸ਼ਾਨੀ ਲਾਈ ਆਪਾਂ ਉਸ ਤਿੱਕਰ ਇਹਦਾ ਕੱਪੜੇ ਨੂੰ ਇਸ ਨੂੰ ਰੱਖ ਲੈਣਾ ਪੂਰਾ ਬਰੋਬਰ ਕਰਕੇ, ਤੇ ਇਹਨੂੰ ਆਪਾਂ ਐਂ ਖਿੱਚ ਕੇ ਰੱਖ ਲੈਣਾ। ਇਸ ਤਰ੍ਹਾਂ ਦੇਖ ਲੈਣਾ ਵੀ ਇੱਕੋ ਜਿਹੇ ਬਰੋਬਰ ਆਉਂਦਾ ਇਹ ਆਪਣਾ। ਜੇ ਵੱਧ ਘੱਟ ਆ, ਕਈ ਵਾਰੀ ਇਹ ਕੱਪੜਾ ਇਸ ਤਰ੍ਹਾਂ ਵੱਧ ਜਾਂਦਾ ਤਾਂ ਵੀ ਨਹੀਂ ਸੈੱਟ ਆਉਂਦਾ, ਕਈ ਵਾਰੀ ਇਸ ਤਰ੍ਹਾਂ ਘੱਟ ਜਾਂਦਾ। ਜਦੋਂ ਆਪਾਂ ਉੱਪਰ ਨੀਚੇ ਨੂੰ ਰੱਖਿਆ ਜਾਂਦਾ ਉਦੋਂ ਇਸ ਤਰ੍ਹਾਂ ਹੋ ਜਾਂਦਾ। ਤੇ ਆਪਾਂ ਇਹ ਪੂਰੀ ਸੈਟਿੰਗ ਕਰਕੇ ਰੱਖ ਲੈਣੀ ਹੈ। ਤੇ ਫਿਰ ਜਿਹੜੀ ਲੈਸ ਦਾ ਹਿੱਸਾ ਇਹ, ਇਸ ਲੈਸ ਨੂੰ ਆਪਾਂ ਪਹਿਲਾਂ ਜਦੋਂ ਲਾਉਣਾ ਉਦੋਂ ਇਹਨੂੰ ਸਿੱਧੀ ਕਰਕੇ ਰੱਖ ਲੈਣਾ ਤੇ ਇਸ ਲੈਸ ਨੂੰ 1 ਇੰਚ ਕੁ ਆਪਾਂ ਉੱਪਰ ਨੂੰ ਕਰਕੇ ਰੱਖ ਲੈਣਾ। ਇਹਨੂੰ ਆਪਾਂ ਅੰਦਰ ਬਾਹਰ ਨੂੰ ਕਰਾਂਗੇ। ਅੰਦਰ ਬਾਹਰ ਨੂੰ ਕਰਕੇ ਇੱਥੇ ਇੱਕ ਸਿਲਾਈ ਲਾ ਲੈਣੀ ਆਪਾਂ ਪਹਿਲਾਂ, ਫਿਰ ਆਪਾਂ ਲੈਸ ਨੂੰ ਸਿੱਧਾ ਕਰਕੇ ਸ਼ੁਰੂ ਕਰਾਂਗੇ। ਇੱਦਾਂ ਲੈਸ ਨੱਪੀ ਜਾਊਗੀ ਹੇਠਾਂ, ਫਿਰ ਇਹਨੂੰ ਆਪਾਂ ਚੱਕ ਕੇ ਸਿੱਧਾ ਕਰ ਲੈਣਾ ਲੈਸ ਨੂੰ ਇਸ ਤਰ੍ਹਾਂ। ਬਹੁਤੀ ਨਾਲ ਜੋੜ ਕੇ, ਜਿਹੜੀ ਆਪਣੀ ਡਿਜ਼ਾਈਨ ਵਾਲੀ ਲੈਸ ਹੁੰਦੀ, ਬਹੁਤ ਜ਼ਿਆਦਾ ਨਾਲ ਜੋੜ ਕੇ ਨਹੀਂ ਲਾਉਣੀ, ਥੋੜ੍ਹੀ ਥੋੜ੍ਹੀ ਵਿੱਥ ਛੱਡ ਕੇ ਲਾਉਣੀ ਹੈ। ਇੰਨੀ ਕੁ ਵਿੱਥ ਛੱਡ ਕੇ ਜਦੋਂ ਆਪਾਂ ਫਿਰ ਸਿੱਧਾ ਕਰਾਂਗੇ ਤਾਂ ਫਿਰ ਆਪਣੀ ਇਹ ਸੈੱਟ ਆ ਜਾਂਦੀ ਹੈ। ਹੁਣ ਆਪਾਂ ਇਸ ਕੱਪੜੇ ਨੂੰ ਸਾਈਡ ਨੂੰ ਕਰ ਦਿਆਂਗੇ ਤੇ ਇੱਧਰਲੀ ਸਾਈਡ ਨੂੰ ਆਪਾਂ ਸਿੱਧੀ ਕਰਕੇ ਰੱਖ ਲੈਣੀ ਹੈ। ਲੈਸ ਨੂੰ ਆਪਾਂ ਪੂਰੇ ਨਿਸ਼ਾਨੀ ਤੀਕਰ ਇਸ ਤਰ੍ਹਾਂ ਰੱਖ ਕੇ ਤੇ ਇਹਨੂੰ ਫੋਲਡ ਕਰੀ ਜਾਵਾਂਗੇ। ਇੱਦਾਂ ਹੱਥ ਮਾਰ ਕੇ ਧਾਗੇ ਤੋਂ ਜਿਹੜੇ ਹੁੰਦੇ, ਜਿੰਨੀ ਜਿੰਨੀ ਆਪਾਂ ਲੈਸ ਬਾਹਰ ਛੱਡਣੀ, ਉਨੀ ਉਨੀ ਲੈਸ ਬਾਹਰ ਤੇ ਰੱਖ ਕੇ ਆਪਾਂ ਨਿਸ਼ਾਨੀ ਲਾਈ ਜਾਣੀ। ਜਿਹੜਾ ਆਪਣਾ ਨਿਸ਼ਾਨ ਲੱਗਿਆ ਵਾ, ਇੱਥੋਂ ਤੀਕਰ ਆਪਾਂ ਲੈਸ ਨੂੰ ਇੱਦਾਂ ਰੱਖ ਲੈਣਾ। ਜਿਹੜਾ ਨਿਸ਼ਾਨ ਲੱਗਿਆ ਹੋਇਆ ਨਿਸ਼ਾਨ, ਇਹ ਲੈਸ ਆਪਾਂ ਅੱਧ ਦੇ ਵਿੱਚ ਰੱਖਣੀ ਹੈ ਕਿ ਲੈਸ ਆਪਣੀ ਬਾਹਰਲੀ ਸਾਈਡ ਆਵੇ ਨਿਸ਼ਾਨ ਤੋਂ, ਬਾਕੀ ਹਿੱਸਾ ਅੰਦਰ ਚਲਿਆ ਜਾਵੇ। ਇੱਥੋਂ ਵੀ ਆਪਾਂ ਲੈਸ ਕੱਟ ਲੈਣੀ ਹੈ। ਪੂਰੇ ਨਿਸ਼ਾਨ ਦੇ ਹਿਸਾਬ ਦੇ ਨਾਲ ਹੀ ਆਪਾਂ ਰੱਖਣੀ ਹੈ। ਇੱਥੋਂ ਵੀ ਆਪਾਂ ਨੇ ਜਿਹੜਾ ਇੱਧਰਲਾ ਸਾਈਡ ਹੈ, ਇਹਨੂੰ ਆਪਾਂ ਅੰਦਰ ਬਾਹਰ ਨੂੰ ਕਰਕੇ ਰੱਖ ਦੇਣਾ। ਨੇੜੇ ਕਰਕੇ ਦੇਖੋ, ਜਿਹੜੀ ਆਹ ਵਾਲੀ ਲੈਸ ਵਾਲੀ ਸਾਈਡ ਹੈ, ਇਹਨੂੰ ਆਪਾਂ ਇਸ ਤਰ੍ਹਾਂ ਅੰਦਰ ਬਾਹਰ ਨੂੰ ਕਰ ਦੇਣਾ ਤੇ ਇੱਥੇ ਆਪਾਂ ਐਂ ਕਰਕੇ ਸਿਲਾਈ ਲਾ ਦੇਣੀ ਹੈ। ਦੂਈ ਕਰਕੇ ਸਿਲਾਈ ਲਾ ਦੇਣੀ ਹੈ।
ਇਹ ਆਪਣੀ ਇੱਥੋਂ ਵੀ ਅੰਦਰੋਂ ਵੀ ਫੋਲਡ ਹੋ ਗਈ ਜਿਵੇਂ। ਹੁਣ ਇੱਥੋਂ ਵੀ ਧਾਗੇ ਨਹੀਂ ਬਾਹਰ ਨਿਕਲਣਗੇ ਤੇ ਇੱਧਰਲੀ ਸਾਈਡ ਤੋਂ ਵੀ ਆਪਣੀ ਦੋਨੇ ਸਿਲਾਈਆਂ ਜਿਵੇਂ ਨੱਪੀਆਂ ਗਈਆਂ। ਇੱਥੋਂ ਆਪਣੇ ਹੁਣ ਧਾਗੇ ਨਹੀਂ ਨਿਕਲਣਗੇ, ਚਾਹੇ ਆਪਾਂ ਮਸ਼ੀਨ 'ਚ ਪਾਈ ਜਾਈਏ, ਚਾਹੇ ਕੁਛ ਵੀ ਹੈ, ਜਿੰਨਾ ਚਿਰ ਆਪਣਾ ਸੂਟ ਹੰਢੂ ਲੈਸ ਵੀ ਆਪਣੀ ਉਨਾ ਚਿਰ ਹੀ ਇਹ ਪੂਰੀ ਵਧੀਆ ਰਹੂਗੀ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਤੇ like ਤੇ ਸ਼ੇਅਰ ਕਰਨਾ, ਚੈਨਲ ਨੂੰ subscribe ਕਰਨਾ। ਓਕੇ ਜੀ, ਧੰਨਵਾਦ।